ਜੇ ਤਾਲਾ ਖੁੱਲਾ ਹੁੰਦਾ ਤੇ ਅੰਦਰ ਚਲ ਜਾਂਦੇ। ਓਏ ਬੋਧਿਆ ਆ ਜਾ ਹੁਣ, ਓਏ ਆ ਜਾ ਹੁਣ, ਫੜ ਲੈਣਗੇ, ਅੰਦਰ ਹੀ ਬਹਿ ਗਏ।
ਆ ਤਾਂ ਰਿਹਾ ਹੁਣ, ਨਾਲ ਤਾਂ ਕਹਿੰਦਾ ਅਮਰੂਦ ਤੋੜ ਲਿਆ, ਆੜੂ ਤੋੜ ਲਿਆ। ਉੱਥੇ ਕਿਹੜੇ ਆੜੂ ਨੇ, ਕਿਹੜੇ ਅਮਰੂਦ ਨੇ?
ਕੀ ਹੋਇਆ?
ਹਾਂ, ਮੁਰਦੇ ਲੈ ਆਉਣਾ ਚਾਰ ਤੇਰੇ ਵਾਸਤੇ।
ਅੱਛਾ, ਸ਼ਮਸ਼ਾਨ ਘਾਟ ਆ।
ਹੋਰ ਕੀ ਆ?
ਓਏ ਹੋਏ ਯਾਰ, ਆ ਥੱਲੇ ਆ।
ਜਮਾ ਮੂਰਖਾ, ਕੋਈ ਚੱਜ ਦਾ ਕੰਮ ਕਰ ਲਿਆ ਕਰ ਯਾਰ।
ਯਾਰ ਤੈਨੂੰ ਕੀ ਆਂਦੇ ਸੀ, ਮੁਰਦੇ ਜੱਫੀ ਪਾਲੇ ਲੱਗੇ ਸੀ?
ਫਿਰ ਹੈ ਨਹੀਂ ਤੇ ਅਮਰੂਦ ਤਾਂ ਫਿਰ ਮੁਰਦੇ ਖਾ ਗਏ ਹੋਣੇ ਫਿਰ।
ਉਹ ਮੁਰਦੇ ਕਿੱਥੋਂ ਖਾ ਗਏ ਯਾਰ?
ਜਦੋਂ ਮੈਂ ਇੱਕ ਵੀ ਨਹੀਂ ਦੇ।
ਉਹ ਚੀਕੂ ਲੱਗੇ ਪਰੇ।
ਚੀਕੂ ਵੀ ਨਹੀਂ ਖਾਲੀ ਤੀ ਬੂਟਾ।
ਉਹ ਮੈਂ ਤੇ ਆਖਿਆ ਸੀ ਚੱਲ ਜੇ ਫਲ ਫੁੱਲ ਹੁੰਦੇ ਤੋੜ ਕੇ ਰੇਹੜੀ ਲਾ ਲੈਂਦੇ, ਚਾਰ ਪੈਸੇ ਬਣ ਜਾਂਦੇ।
ਇਹ ਤਾਂ ਗੱਲ ਮੈਂ ਤੇਰੀ ਮੰਨਦਾ।
ਹਾਂ, ਕੀ ਹੋਇਆ ਹੁਣ, ਸਾਹ ਘੁੱਟਦਾ?
ਉਹ ਫਿਰ ਭੱਜ ਕੇ ਗਿਆ ਏਡੀ ਦੂਰ, ਗਰਮ ਗਰਮੀ ਬਹੁਤ ਆ ਗਈ।
ਗੱਲ ਪੈਸੇ ਬਣਾਉਣੇ ਆ, ਆਪਣੇ ਕੋਲ ਥੋੜੇ ਆ ਜੀ, ਆਪਾਂ ਹੋਰ ਕਿਸੇ ਨੂੰ ਲੁੱਟਣਾ ਠੱਗਣਾ, ਕੀ ਕਰੀਏ?
ਪੈਸੇ ਤਾਂ ਆਪਾਂ ਨੂੰ ਖਾਸੇ ਚਾਹੀਦੇ ਨੇਗੇ, ਤਾਂ ਹੀ ਗੱਲਬਾਤ ਬਣੂਗੀ, ਤਾਂ ਕੋਈ ਬਣਦੀ ਨਹੀਂ।
ਖਾਸੇ ਖਾਸੇ ਦੇ ਓਏ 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 ਬਣੂ ਜਾਂ ਚੁੱਪ ਕਰ ਜਾ ਯਾਰ।
ਮੈਂ ਤਾਂ ਆਪ ਹੀ ਸੋਚੀ ਜਾਂਦਾ ਵੀ ਬਣੂਗਾ ਕੀ ਇਹਦਾ ਇਹਦਾ ਮੇਰੇ ਸਾਲ ਦਾ ਕੀ ਆ।
ਉਧਰ ਵੀ ਮੁੰਡਾ ਕੁੜੀ ਖੜੇ ਆ, ਮੈਨੂੰ ਲੱਗਦਾ ਇਹ ਆਸ਼ਿਕ ਮਸ਼ੂਕ ਹੋਣੇ।
ਕੌਣ ਹੋਣੇ ਆਸਕ ਮਸੂਕ ਯਾਰ, ਭੈਣ ਭਾਈ ਵੀ ਹੋ ਸਕਦੇ ਨੇ, ਬੈਗ ਚੱਕੀ ਖੜੀ ਆ, ਛੱਡਣ ਆਇਆ ਹੋਊਗਾ।
ਉਹ ਯਾਰ ਯਾਰ ਦੇਖੋ ਸ਼ਕਲ ਲੱਗਦੀ ਆ, ਉਹ ਤੇ ਮਾਂਦਰਾ ਹੀ ਨਹੀਂ ਰਲਦਾ ਉਹਦਾ ਆਪਸ ਚ। ਭੈਣ ਭਰਾ ਕਿੱਥੇ ਹੈਗੇ ਆ? ਤੂੰ ਏਦਾਂ ਕਰ, ਆਪਾਂ ਨੂੰ ਏਦਾਂ ਨਹੀਂ ਪਤਾ ਲੱਗਣਾ। ਉਹ ਜਿੱਥੇ ਖੜੇ ਆ ਨਾ, ਉਹਦੇ ਪਿੱਛੇ ਇੱਕ ਛੋਟੀ ਜਿਹੀ ਮੋਟਰ ਆ, ਉਹਦੇ ਉੱਲੇ ਬੈਠ ਕੇ ਸੁਣਦੇ ਆ ਵੀ ਇਹ ਕੀ ਗੱਲਾਂ ਕਰਦੇ ਆ, ਫਿਰ ਆਪਾਂ ਨੂੰ ਪਤਾ ਲੱਗੂ ਵੀ ਹੈ ਕੌਣ ਆ, ਆਸ਼ਿਕ ਆ ਕਿ ਭੈਣ ਭਰਾ ਵਾ।
ਹਾਂ ਹਾਂ, ਮੇਰੀ ਗੱਲ ਤਾਂ ਸੁਣ ਲੈ ਯਾਰ, ਤੂੰ ਹੀ ਨਾ ਉਹਨਾਂ ਤੋਂ ਜੁੱਤੀਆਂ ਖਾ ਲਈ ਯਾਰ।
ਆਪਾਂ ਨਜ਼ਰ ਹੀ ਨਹੀਂ ਆਉਣਾ, ਆਪਾਂ ਓਹਲੇ ਹੋ ਕੇ ਸਾਰਾ ਕੁਝ ਸੁਣ ਲਾਂਗੇ ਨਾ,
ਜੇ ਭੈਣ ਭਰਾ ਹੋਏ ਫੇਰ,
ਫਿਰ ਆਪਾਂ ਚੁੱਪ ਕਰਕੇ ਆ ਜਾਂਗੇ,
ਜੇ ਆਸਕ ਮਸੂਕ ਹੋਏ ਫੇਰ,
ਫਿਰ ਧਰ ਲਾਂਗੇ। ਆ ਜਾ ਆ ਜਾ ਆ ਜਾ।
ਚੱਲ ਫਿਰ ਆ।
ਇੱਕ ਮਿੰਟ ਗੱਲ ਸੁਣ, ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਪਿੱਛੇ ਲੁਕੇ ਹੋਏ ਆ। ਜੀਭ ਆਪਣੀ ਬੰਦ ਕਰਕੇ ਰੱਖੀ, ਆਵਾਜ਼ ਨਾ ਨਿਕਲੇ, ਠੀਕ ਹੈ?
ਬਾਜ ਬਾਜ ਨਹੀਂ ਨਿਕਲਦੀ ਹੈਗੀ ਬਾਜ।
ਹਾਂ, ਦੋਵੇਂ ਰਾਹ ਬੰਦ ਕਰ ਲਈ, ਇਹ ਨਾ ਹੋਵੇ ਆਪਾਂ ਉੱਥੇ ਲੁਕੀ ਹੋਈਏ, ਤੂੰ ਪੜਾਕਾ ਮਾਰ ਦੇ, ਉਹ ਪਿੱਛੋਂ ਇਹ ਨਾ ਕਰਦੀ।
ਦੋਵੇਂ ਕਿਹੜੇ ਹੋਏ? ਅੱਛਾ ਅੱਛਾ, ਬੱਦਲ
ਛੀ ਗੰਦਾ। ਚੱਲ ਆ ਜਾ ਆ ਜਾ ਆ ਜਾ।
ਆ।
ਹੂੰ ਆ ਆ ਗਈ।
ਆਉਣਾ ਹੀ ਸੀਗਾ।
ਹਾਂ
ਦੇਖ, ਮੈਂ ਤਾਂ ਘਰੋਂ ਬਹੁਤ ਮੁਸ਼ਕਿਲ ਨਾਲ ਆਈ ਆਂ, ਨਾਲੇ ਪੈਸੇ ਲੈ ਕੇ ਆਈ ਆਂ।
ਹਾਂ।
ਪੂਰਾ ਇੱਕ ਲੱਖ ਰੁਪਈਆ।
ਹਾਂ, ਆਹ ਤਾਂ ਵਧੀਆ ਕੀਤਾ।
ਨਾਲੇ ਮੰਮੀ ਦੇ ਗਹਿਣੇ ਵੀ ਚੋਰੀ ਕਰਕੇ ਲਿਆਈ ਆਂ।
ਆ ਵੀ ਵਧੀਆ ਕੀਤਾ ਤੂੰ।
ਤੂੰ ਤਾਂ ਵਧੀਆ ਕਹਿਣਾ ਹੀ ਐ। ਤੂੰ ਮੈਨੂੰ ਇਹ ਦੱਸ, ਤੂੰ ਕਿੰਨੇ ਪੈਸੇ ਲੈ ਕੇ ਆਇਆ?
ਹਾਂ। ਮੇਰੇ ਕੋਲ ਤਾਂ ਪੰਜ ਸੌ ਰੁਪਈਆ ਦੇ।
ਫਿੱਟੇ ਹੀ ਮੂੰਹ ਤੇਰਾ, ਪੰਜ ਸੌ ਰੁਪਏ ਦੀ ਤਾਂ ਹੱਥ ਨੇ ਰੋਟੀ ਖਾ ਲੈਣੀ ਆਪਾਂ।
ਉਹ ਚੱਲ ਇੱਕ ਟਾਈਮ ਦੀ ਤਾਂ ਖਵਾਊਂਗਾ।
ਇੱਕ ਟਾਈਮ ਦੀ? ਸਾਰੀ ਉਮਰ ਤੇਰਾ ਪਿਓ ਖਵਾਊਗਾ।
ਓਹੋ ਅਸ਼ਮੀਤ, ਮੇਰੀ ਗੱਲ, ਤੇਰੇ ਕੋਲ ਪੈਸੇ ਹੈ ਤਾਂ ਹੈ।
ਨਾ ਹੁਣ ਮੇਰੇ ਪੈਸੇ ਮੈਨੂੰ ਹੀ ਖਵਾਏਗਾ? ਘੱਟੋ ਘੱਟ ਥੋੜੀ ਸ਼ਰਮ ਤਾਂ ਹੋਵੇ ਤੈਨੂੰ।
ਦੇਖ ਅਸ਼ਮੀਤ, ਤੇਰੇ 'ਚ ਤਾਂ ਮੇਰੇ 'ਚ ਕੋਈ ਫਰਕ ਆ? ਤੇਰੇ ਪੈਸੇ ਮੇਰੇ ਪੈਸੇ, ਵਰਤਨੇ ਤਾਂ ਦੋਨਾਂ ਨੇ ਹੀ ਆ।
ਆ ਮੈਨੂੰ ਤੇਰੀ ਅੱਖਾਂ ਤੋਂ ਲੱਗੀ ਜਾਂਦਾ ਹੈ, ਤੂੰ ਅੱਜ ਫੇਰ ਨਸ਼ਾ ਕਰਕੇ ਆਇਆ। ਟਾਂ ਟਾਣਿਆ, ਅੱਜ ਦਾ ਦਿਨ ਤਾਂ ਟਿਕ ਜਾਂਦਾ, ਤੈਨੂੰ ਪਤਾ ਸੀ ਆਪਾਂ ਭੱਜਣਾ।
ਉਹ ਹੁਣ ਇੱਥੇ ਵੀ ਲੜੀ ਜਾਏਂਗੀ? ਤੈਨੂੰ ਪਤਾ ਨਸ਼ੇ ਤੋਂ ਬਗੈਰ ਮੇਰੇ ਕੋਲ ਤਾਂ ਇੱਕ ਲਾਂਗੜੀ ਪੁੱਟੀ ਜਾਂਦੀ। ਜੇ ਨਾ ਨਸ਼ਾ ਕਰਦਾ ਮੇਰੇ ਕੋਲ ਤੇ ਉਹੀ ਨਹੀਂ ਸੀ ਭੱਜ ਹੋਣਾ। ਨਾ ਪਹਿਲਾਂ ਕਦੀ ਮੇਰੇ ਨਾਲ ਨਹੀਂ ਰਹੀ, ਪਤਾ ਤਾਂ ਤੈਨੂੰ ਹੈਗਾ ਸੀ।
ਬਾਈਕ ਤਾਂ ਲੈ ਆਂਦਾ ਘੱਟੋ ਘੱਟ, ਤੈਨੂੰ ਪਤਾ ਸੀ ਆਪਾਂ ਜਾਣਾ ਹੈ। ਹੁਣ ਕਿੱਥੇ ਬੱਸਾਂ 'ਚ ਧੱਕੇ ਖਾਵਾਂਗੇ।
ਅਸ਼ਮੀਤ, ਬਾਈਕ ਤੈਨੂੰ ਪਤਾ ਮੇਰੀ ਚੱਕ ਹੋ ਗਈ।
ਚੱਕਣੀ ਹੋ ਗਈ, ਵੇਚਤੀ ਤੂੰ ਆ ਨਸ਼ਿਆਂ ਪਿੱਛੇ।
ਚੱਲ ਹੁਣ ਇਦਾਂ ਲੜੀ ਜਾਏਂਗੀ ਕਿ ਬੱਸ ਵੀ ਵੇਖ ਲਈਏ ਕੋਈ।
ਬਸ ਵੇਖ ਲਈਏ।
ਬੁੱਧੀ, ਓ ਬੁੱਧੀ, ਕਿੱਧਰ ਧਿਆਨ ਤੇਰਾ?
ਹਾਂ ਹਾਂ ਹਾਂ, ਉਧਰ
ਤੂੰ ਉੱਧਰ ਧਿਆਨ ਨਾ ਕਰ, ਮੇਰੀ ਵੀ ਗੱਲ ਸੁਣ।
ਹਾਂ।
ਲੈ ਵੀ ਇਹ ਘਰੋਂ ਭੱਜ ਕੇ ਆਏ ਆ, ਠੀਕ ਹੈ? ਕੁੜੀ ਕੋਲ ਲੱਖ ਰੁਪਈਆ ਵਿੱਚ ਗਹਿਣੇ ਵੀ ਕਹਿੰਦੀ ਹੈਗੇ ਆ।
ਲੱਖ ਰੁਪਈਆ, ਲੱਖ ਰੁਪਈਏ ਚ ਆਪਾਂ ਨੂੰ ਪੰਜਾਹ ਪੰਜਾਹ ਹਜ਼ਾਰ ਆ ਜਾਊਗਾ ਤੇ ਨਾਲੇ ਗਹਿਣੇ ਵੰਡ ਲਗਾ।
ਹਾਂ, ਹੁਣ ਇਹਨਾਂ ਕੋਲ ਆਪਾਂ ਬੈਗ ਕੇ ਸਾਹਮਣੇ ਇੱਥੇ ਹੋਣਾ, ਠੀਕ ਹੈ?
ਠੀਕ ਹੈ, ਠੀਕ ਹੈ,
ਜਿਵੇਂ ਮੈਂ ਕਹੂੰਗਾ ਨਾ ਉਵੇਂ ਤੂੰ ਕਹੀ ਜਾਈਂ। ਇੱਕ ਗੱਲ ਮੈਂ ਚੁੱਕੂ, ਦੂਜੀ ਤੂੰ ਚੁੱਕਦੀ।
ਬੇਫਿਕਰ ਰਹਿ, ਉਹ ਤਾਂ ਗੱਲਾਂ ਚੁੱਕਣ ਵਾਲੀ ਆਪਾਂ।
ਹਾਂ, ਹੁਣ ਇਹ ਬੱਸ ਉਡੀਕ ਰਹੇ ਆ, ਇਹ ਤੋਂ ਪਹਿਲਾਂ ਕਿ ਬੱਸ ਚੜਨ ਆਪਾਂ ਇਹਨੂੰ ਆਪਣੀ ਬੱਸ ਤੇ ਚੜਾਈਏ। ਆ ਜਾ, ਐ ਠਾਂ ਹੋ ਕੇ ਆਈ।
ਵੇਖ ਲਾ, ਹਾਲੇ ਤੱਕ ਬੱਸ ਹੀ ਨਹੀਂ ਆਈ।
ਇਹ ਆ ਜਾਂਦੀ, ਕਾਹਲੀ ਕਿਉਂ ਪੈਂਦੀ ਆ?
ਹਾਂ ਬਈ, ਤੁਹਾਨੂੰ ਕਦੀ ਵੇਖਿਆ ਨਹੀਂ ਇਹ ਪਿੰਡ 'ਚ, ਕੌਣ ਹੋ ਤੁਸੀਂ?
ਅ, ਅਸੀਂ ਅ, ਤੁਸੀਂ ਕਿੱਥੋਂ ਦੇਖਿਆ ਹੋਊਗਾ, ਅਸੀਂ ਤਾਂ ਇਹ ਪਿੰਡ ਦੇ ਹੈ ਹੀ ਨਹੀਂ।
ਹਾਏ, ਇਸ ਪਿੰਡ ਦੇ ਨਹੀਂ ਹੈਗੇ, ਪਰ ਮੈਂ ਕੁੜੀਏ ਤੈਨੂੰ ਸਿਆਣ ਲਿਆ।
ਅ, ਅੱਛਾ, ਤੁਸੀਂ ਜਾਣਦੇ ਹੋ ਮੈਨੂੰ?
ਮੈਂ ਤੇਰੇ ਪਿਓ ਨੂੰ ਚੰਗੀ ਤਰ੍ਹਾਂ ਜਾਣਦਾ।
ਮੈਂ ਤੇਰੇ ਮਾਮੇ ਨੂੰ, ਨਾਨੇ ਨੂੰ, ਸਾਰੇ ਨਾਨਕਿਆਂ ਨੂੰ ਜਾਣਦਾ।
ਹਾਂ ਹਾਂ, ਉਹ ਇਹਨਾਂ ਦਾ ਮਾਮਾ ਉਹੀ ਹੈ ਨਾ ਜਿਹੜਾ ਆਪਾਂ ਨੂੰ ਮਿਲਿਆ ਸੀ।
ਹਾਂ ਹਾਂ ਹਾਂ।
ਹਾਂ ਹਾਂ, ਕਿੱਧਰ ਚੱਲੇ?
ਅ- ਅਸੀਂ ਅਸੀਂ ਤਾਂ ਬਸ ਉਰੇ ਹੀ ਚੱਲੇ ਸੀਗੇ।
ਉਰੇ ਕਿੱਧਰ ਚੱਲੇ ਦੱਸੋ?
ਹੁਣ ਰਿਸ਼ਤੇਦਾਰ ਵੀ ਬੁਲਾ ਲਏ।
ਨਹੀਂ ਨਹੀਂ ਨਹੀਂ,
ਉਹ ਹੈਲੋ, ਉਹ ਭੱਬੂ ਕੁੱਤਿਆ ਜਿਹਾ,
ਅਸੀਂ ਅਸੀਂ ਜਿਹੜਾ ਭੌਂਕ ਰਹੇ ਹਾਂ, ਸਾਡੀ ਗੱਲ ਸੁਣੋ, ਆਪਦੀਆਂ ਗੱਲਾਂ ਨਾ ਕਰੋ।
ਤੇਰੇ ਬਾਰੇ ਵੀ ਜਾਣਦੇ ਆ।
ਹਾਂਜੀ ਹਾਂਜੀ ਦੱਸੋ।
ਹਾਂ ਹਾਂ ਹੈਗਾ ਹੈਗਾ, ਹਾਂ ਤੇਰੇ ਬਾਰੇ ਸਾਰਾ ਪਤਾ ਸਾਨੂੰ ਪੁੱਤ, ਤੇਰੇ ਪਿਓ ਦਾ ਵੀ ਪਤਾ, ਵਿਹਲੜ ਰਹਿਣਾ ਨਾ ਅੱਜ ਕੱਲ।
ਨਸ਼ੇੜੀ ਆ ਪੂਰਾ ਸਿਰੇ ਦਾ। ਹਾਂ,
ਇਹਨਾਂ ਨੂੰ ਕਿਵੇਂ ਪਤਾ? ਉਹੀ ਤੇ ਮੈਂ ਕਹਿੰਦਾ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਨਸ਼ੇੜੀ ਦਾ।
ਉਹ ਕੀ ਕੁਸਰ ਮੁਸਰ ਕਰੀ ਜਾਂਦੇ ਤੁਸੀਂ ਓਏ?
ਹਾਂਜੀ ਹਾਂਜੀ
ਅਸੀਂ ਕੁੱਤੇ ਆ ਜਿਹੜੇ ਉਹੀ ਭੌਂਕੀ ਜਾਂਦੇ, ਸਾਡੀ ਗੱਲ।
ਚੁੱਪ ਕਰ ਜਾ, ਮੈਂ ਗੱਲ ਕਰਨ ਲੱਗੇ।
ਵੀ ਆ ਫੜ ਲੈ।
ਐ
ਨਹੀਂ ਫੜੇ।
ਭੱਜਣ ਦਾ ਵਿਚਾਰ ਹੈ ਤੁਹਾਡਾ, ਭੱਜ ਰਹੇ ਹੋ ਨਾ? ਕੋਈ ਨਹੀਂ, ਚੱਲ ਵੀ ਇਹਦੇ ਪਿਓ ਨੂੰ ਦੱਸੀਏ।
ਹਾਂ ਚੱਲ ਚੱਲ ਚੱਲ, ਇਹਦੇ
ਨਹੀਂ ਨਹੀਂ ਨਹੀਂ
ਨਹੀਂ
ਮਾਮੇ ਨੂੰ ਦੱਸੀਏ।
ਨਹੀਂ ਨਹੀਂ ਬਾਪੂ ਜੀ,
ਹਾਂ
ਬਾਪੂ ਬਾਪੂ ਨਹੀਂ ਕਹਿਣਾ, ਉਹ ਮੈਨੂੰ ਬਾਪੂ ਕਹੀ ਜਾਂਦੀ ਆ।
ਅੰਕਲ ਜੀ ਕਹੇ
ਮੈਂ ਤੇਰਾ ਬਾਪੂ ਕਿਦੋਂ ਲੱਗਦਾ? ਤੇਰੇ ਬਾਪੂ ਨੂੰ ਤਾਂ ਮੈਂ ਦੱਸਣਾ ਜਾ ਕੇ।
ਅ- ਅੰਕਲ ਜੀ ਦੇਖਿਓ, ਮੇਰੇ ਬਾਪੂ ਨੂੰ ਨਾ ਦੱਸਿਓ, ਜੇ ਬਾਪੂ ਨੂੰ ਪਤਾ ਲੱਗ ਗਿਆ ਤਾਂ ਘਰੇ ਬੇਇੱਜ਼ਤੀ ਹੋਊਗੀ।
ਹੈਂ ਅੰਕਲ ਜੀ, ਹੈਂ
ਕੱਲੇ ਤੇਰੇ ਬਾਪੂ ਦੀ ਬੇਇੱਜ਼ਤੀ ਨਹੀਂ, ਤੇਰੇ ਨਾਨਕਿਆਂ ਤੱਕ ਬੇਇੱਜ਼ਤੀ ਹੋਊਗੀ, ਦੱਸਾਂਗੇ।
ਤੂੰ ਤੂੰ ਹੋਣੀ ਇਹਦੀ ਵੇਖੀ ਜਾਈ, ਪਿਓ ਦੀ ਪੱਗ ਰੋਲਣ ਡਈ ਆ।
ਹਾਂ ਤੂੰ ਤੂੰ ਹੋਊ। ਹਾਂ
ਉਹ ਚੱਲ ਦੱਸੀਏ ਜਾ ਕੇ,
ਗਲਤ ਗੱਲ ਆ। ਚੱਲ ਚੱਲ,
ਨਾ ਨਾ, ਮੈਂ ਹੱਥ ਜੋੜਦੀ ਆ।
ਹੱਥ ਉੱਠ ਨਾ ਜੋੜ ਤੂੰ। ਆਹੋ ਆ ਬੈਗ 'ਚ ਕੀ ਆ?
ਇਹਦੇ 'ਚ ਇਹ ਤਾਂ ਕੱਪੜੇ ਨੇ, ਇਹਦੇ 'ਚ ਤਾਂ
ਕੱਪੜੇ ਆ। ਉਹ ਚੱਲ ਇਹਦੇ ਪਿਓ ਨੂੰ ਦੱਸੀਏ ਯਾਰ, ਕੱਪੜੇ ਕੀ ਆ ਇਹਦੇ ਵਿੱਚ?
ਝੂਠ ਝੂਠ ਬੋਲਦੀ ਹੈ। ਹਾਂ
ਸਹੀ ਸਹੀ ਦੱਸ।
ਇਹ ਇਹਦੇ 'ਚ ਤਾਂ ਪੈਸੇ ਤੇ ਗਹਿਣੇ ਨੇ,
ਅੱਛਾ,
ਕਿ ਕਿੰਨੇ ਕਿੰਨੇ ਕਿੰਨੇ?
ਪੈਸੇ ਤੇ ਗਹਿਣੇ ਲੈ ਕੇ ਜਾ ਰਹੀ ਐ। ਹੈਂ ਕਿੰਨੇ ਪੈਸੇ ਇਹਦੇ 'ਚ?
ਲੱਖ ਰੁਪਈਆ।
ਲੱਖ ਰੁਪਈਆ ਲੈ ਕੇ ਜਾ ਰਹੀ ਵੀ। ਹੈ ਪਿਓ ਦਾ ਮੂੰਹ ਕਾਲਾ ਕਰ।
ਹਾਂ
ਤੂੰ ਦੱਸ ਯਾਰ, ਤੂੰ ਨਾਨਕਿਆਂ ਨੂੰ ਦੱਸ ਇਹਦੇ ਨੂੰ।
ਨਹੀਂ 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 ਅੰਕਲ ਜੀ, ਤੁਸੀਂ ਜਿਵੇਂ ਕਹੋਗੇ ਅਸੀਂ ਉਵੇਂ ਕਰ ਲਾਂਗੇ।
ਤੂੰ ਪਹਿਲਾਂ
ਆ ਬੈਗ ਫੜਾਓ ਫਿਰ ਇੱਧਰ।
ਬੈਗ ਤਾਂ ਫਿਰ ਜੇ ਅਸੀਂ ਤੁਹਾਨੂੰ ਦੇ ਦਿੱਤੇ ਪੈਸੇ, ਅਸੀਂ ਕਿੱਥੇ ਜਾਵਾਂਗੇ?
ਤੁਸੀਂ ਕਿੱਥੇ ਜਾਣਾ? ਜੇ ਤੇ ਤੁਸੀਂ ਬੈਗ ਨਾ ਫੜਾਇਆ ਨਾ, ਫਿਰ ਤੁਸੀਂ ਜੇਲ੍ਹ ਜਾਓਗੇ, ਕਿਉਂਕਿ ਅਸੀਂ ਤੇਰੇ ਪਿਓ ਨੂੰ ਦੱਸਾਂਗੇ, ਉਹਨਾਂ ਨੇ ਜੇਲ੍ਹ ਭੇਜਣਾ। ਜੇ ਜੇਲ੍ਹ ਨਾ ਭੇਜਣਗੇ, ਤੈਨੂੰ ਨਿੱਕੀ ਨਿੱਕੀ ਕਰਨਗੇ ਐ ਵੱਢ ਕੇ
ਨਾ ਨਾ ਅੰਕਲ ਜੀ, ਅ, ਪਰ ਅਸੀਂ ਤਾਂ ਭੁੱਖੇ ਮਰ ਜਾਂਗੇ।
ਮਰ। ਉਹ ਯਾਰ ਇਹਦੇ ਪਿਓ ਨੂੰ ਦੱਸੀਏ ਯਾਰ।
ਚੱਲ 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 ਚੱਲ।
ਨਹੀਂ, ਤੁਸੀਂ ਪੈਸੇ ਲੈ ਲਓ।
ਹਾਂ ਹਾਂ,
ਓਏ ਰੁਕ ਜਾ ਸ਼ਮੀਤ, ਇੰਨਾ ਵੀ ਡਰਨ ਦੀ ਲੋੜ ਨਹੀਂ ਆ।
ਕੀ
ਹਾਂ ਨਿੱਕੀ ਦੁਨੀਆ, ਤੂੰ ਕੀ ਕਹਿਣਾ ਪਿਆ?
ਆ ਬੈਗ ਫੜਾ, ਮੈਂ ਕੀ ਕਹਿਣਾ ਕਰ ਆਹ ਬੈਗ ਪੈਸੇ
ਕਾਹਦਾ ਬੈਗ ਫੜਾਈਏ? ਆ ਬੈਗ ਫੜ,
ਜਦੋਂ ਕੁੜੀ ਨੇ ਕਹਿਤਾ ਬੈਗ, ਕੁੜੀ ਨੇ ਜਦੋਂ ਬੈਗ ਕਹਿਤਾ ਫੜਾ ਦੇ।
ਡਰਨਾ ਨਹੀਂ। ਤੁਸੀਂ ਹੈ ਕੌਣ ਜੇ?
ਅਸੀਂ ਪਿੰਡ ਦੇ ਬੰਦੇ ਹੀ ਆ, ਇਹਨੂੰ ਤਾਂ ਮੈਂ ਪਛਾਣ ਲਿਆ।
ਪਿੰਡ ਦੇ ਪਹਿਚਾਨ ਲਿਆ, ਜਿੱਧਰੋਂ ਆਏ ਫਿਰ ਡੰਡੀ ਪਾਓ। ਚਲੋ ਹੈ ਨਹੀਂ ਬੈਗ।
ਕਿਉਂ ਆਏ ਆਏ ਡੰਡੀ ਕਿਉਂ ਬੈਗ ਲੈ ਕੇ ਜਾਵਾਂਗੇ?
ਓ ਓ ਉਹ ਨਿੱਕੀ ਦੁਨੀਆ, ਥੋੜਾ ਲਿਮਟ ਨਾਲ, ਠੀਕ ਆ?
ਨਹੀਂ ਜਾ ਕੇ ਦੱਸਾਂਗੇ।
ਜੇ ਚਲੋ ਨਹੀਂ ਤੇ ਉਲਟੀ ਕਾਰਵਾਈ ਤੁਹਾਡੇ ਤੇ ਲ- ਕਰ ਦੂੰਗਾ ਜੇ ਮੈਂ।
ਲਿਮਟ ਲਿਮਟ ਕਾਦੀ?
ਤੂੰ ਕਰ, ਉਹਦੇ ਪਿਓ ਨੂੰ ਦੱਸੀਏ ਯਾਰ।
ਹਾਂ ਹਾਂ
ਇਹਦੇ
ਜਾ ਦੱਸ ਦੋ ਯਾਰ, ਅਸੀਂ ਡਰਦੇ ਨਹੀਂ।
ਦੱਸਦੇ ਦੱਸਦੇ ਜਾ ਕੇ।
ਜਾ ਜਾ ਜਾਓ
ਲੈ ਤੁਸੀਂ ਭੱਜ ਕੇ ਦਿਖਾਇਓ, ਤੁਸੀਂ ਤਾਂ ਇੱਥੋਂ ਇੱਕ ਕਦਮ ਨਹੀਂ ਤੁਰ ਸਕਦੇ। ਹਾਂ
ਵੇ ਤੂੰ ਕਾਹਨੂੰ ਲੜੀ ਜਾਂਦਾ ਉਹਨਾਂ ਨਾਲ?
ਉਹ ਜੇ ਤੇਰੇ ਪਿਓ, ਜੇ ਇਹਦੇ ਪਿਓ ਨੂੰ ਦੱਸਤਾ ਨਾ, ਉਹਨਾਂ ਨੇ ਕੁੜੀ ਨੂੰ ਕੁਛ ਨਹੀਂ ਕਹਿਣਾ, ਉਹਨਾਂ ਪਹਿਲਾਂ ਮੁੰਡੇ ਨੂੰ ਵੱਢਣਾ।
ਹਾਂ
ਯਾਰ, ਵਢਾ ਦੇ, ਜਾ ਤੂੰ ਦਫਾ ਹੋਇਓ ਇੱਥੋਂ ਮੇਰੇ ਲਾਗੋਂ, ਜਾਓ।
ਹਾਂ ਓਏ
ਹੋਰ ਸੋਚ ਲੈ ਕੁੜੀਏ,
ਆ ਉਧਰ
ਵੇਖ ਲੈ
ਸੋਚ ਲੈ। ਹਾਂ
ਬੈਗ ਉਧਰ ਕਰ,
ਪੈਸਾ ਕੀ ਆ, ਪੈਸਾ ਫੇਰ ਆਜੂ।
ਮੈਂ ਕਹਿੰਨੀ ਆ ਦੇ ਦਿੰਨੇ ਆ ਪੈਸੇ।
ਐਵੇਂ ਦੇ ਦੇ ਯਾਰ।
ਕੁੜੀ ਸਿਆਣੀ ਆ, ਪੈਸੇ ਦਾ ਕੀ ਆ, ਪੈਸਾ ਫੇਰ ਆਜੂ। ਲਿਆ ਪੁੱਤ, ਇੱਜ਼ਤ ਨਹੀਂ ਆਉਣੀ ਬਾਅਦ ਚ, ਲਿਆ।
ਓਏ ਪੈਸਾ ਨਹੀਂ ਦੇਣਾ, ਦਬਕਾ ਮਾਰ ਤੂੰ ਵੀ ਇਹਨਾਂ ਨੂੰ। ਹੁਣ ਜਦੋਂ ਮੈਂ ਸਿੱਧਾ ਹੋ ਗਿਆ ਤੂੰ ਵੀ ਸਿੱਧੀ ਹੋ ਜਾ।
ਉਹ ਤੂੰ ਬੈਗ ਫੜਾ,
ਓਏ ਯਾਰ ਐਵੇਂ ਫੜਾ ਬੈਗ।
ਅੰਕਲ ਜੀ, ਅਸੀਂ ਕਿਉਂ ਦਈਏ ਬੈਗ? ਨਾਲੇ ਇਸ ਤੋਂ ਤੁਹਾਨੂੰ ਜਾਣਦੇ ਵੀ ਨਹੀਂ ਹੈਗੇ।
ਪਰ ਮੈਂ ਤੇ ਜਾਣਦਾ ਨਾ, ਇਹਦੇ ਪਿਓ ਨੂੰ ਦੱਸੀਏ ਯਾਰ,
ਮੈਂ ਤੇਰੇ ਨਾਨਕਿਆਂ ਤੱਕ ਜਾਣਦਾ ਹੈ।
ਜਾਓ ਜਾਓ ਜਾਓ, ਨਾਨਕਿਆਂ ਤੱਕ, ਤੂੰ ਦਾਦਕਿਆਂ ਤੱਕ, ਜਿੱਥੇ ਮਰਜ਼ੀ ਜਾ।
ਜਾ ਯਾਰ, ਬਾਅਦ ਚ ਵੀ ਤੇ ਪਤਾ ਲੱਗਣਾ, ਜਿਹਨੂੰ ਦੱਸਣਾ ਤੂੰ ਦੱਸ ਦੇ।
ਜਾਓ ਜਾਓ, ਦੱਸ ਦਿਓ ਜਿਹਨੂੰ, ਜਾਓ
ਜਾਂ ਇਹਦੇ ਪਿਓ ਨੂੰ ਦੱਸ ਦੇ। ਆ
ਦੱਸ ਦੇ ਦੱਸ ਦੇ, ਕੋਈ ਨਾ ਕੋਈ ਨਾ, ਦੇਖ ਲਿਓ ਦੇਖ ਲਿਓ।
ਜਾਓ, ਡਰ ਨਹੀਂ ਮਾਰੇ ਤੁਹਾਡਾ। ਬੇਲੜ ਜੇ ਪੈਸਾ ਦੇ ਕੇ ਕਿਵੇਂ ਮੂੰਹ ਚੱਕ ਕੇ ਆ ਗਏ ਨੇ।
ਸਾਲਾ ਡੱਡੂ ਜਿਹਾ ਬੁੜਕਦਾ ਹੀ ਬੜਾ ਸੀ।
ਵੇਖ ਲੈ, ਬਚ ਗਏ ਆਪਾਂ, ਨਹੀਂ ਤਾਂ ਜੇ ਪੈਸੇ ਲੈ ਜਾਂਦੇ ਸਾਡਾ ਕੀ ਬਣਦਾ ਦੋਵੇਂ ਦਾ।
ਓਏ ਐਵੇਂ ਹੀ ਲੈ ਕੇ ਚਲੇ ਜਾਂਦੇ, ਇਹੋ ਪੈਸੇ ਤੇ ਆਪਾਂ ਸਾਰੀ ਜ਼ਿੰਦਗੀ ਖਾਣੇ ਸੀ।
ਆਹੋ, ਤੂੰ ਤਾਂ ਖਾਣੀ ਹੀ ਨੇ।
ਚੱਲ ਬਸ ਕਰ ਜਾਣ,
ਬੱਸ ਹੀ ਨਹੀਂ ਆਈ ਹਲ ਤੱਕ।
ਕੋਈ ਆ ਜੂਗੀ।
ਕੋਈ ਨਹੀਂ, ਦੱਸਾਂਗੇ ਇਹਨਾਂ ਨੂੰ,
ਦੱਸੇਗਾ ਕਿਹਨੂੰ ਤੂੰ ਜਾ ਕੇ?
ਇਹਦੇ ਪਿਓ ਨੂੰ।
ਜਾਣਦਾ ਇਹਦੇ ਪਿਓ ਨੂੰ ਤੂੰ?
ਉਹ ਤਾਂ ਮੈਂ ਜਾਣਦਾ ਹੀ ਨਹੀਂ ਯਾਰ।
ਲੈ ਲੈ ਟੋਕੇ ਫਿਰ, ਪੈਸੇ ਭਾਲਦਾ ਪੈਸੇ, ਐਂ ਕਰ ਲੂੰ ਮੈਂ, ਆਹ ਕਰ ਲੂੰਗਾ।
ਲੱਖ ਰੁਪਈਆ ਹੀ ਯਾਰ,
ਪੰਜਾਹ ਹਜ਼ਾਰ ਤਾਂ ਮੇਰਾ ਵੀ ਤੀ, ਗਹਿਣੇ ਅੱਧੋ ਅੱਧੀ ਹੁੰਦੀ ਆਪਣੇ।
ਗਹਿਣੇ ਵੀ ਹੈਗੇ ਸੀ ਯਾਰ। ਆਪਾਂ ਇੰਨਾ ਲੋਕਾਂ ਨੂੰ ਠੱਗਿਆ, ਆ ਜਿਹੜਾ ਆਖਰੀ ਆ ਕੰਮ ਆਇਆ ਇਹ ਸਿਰ ਹੀ ਨਹੀਂ ਚੜਿਆ।
ਊਂ ਤਾਂ ਤੂੰ ਆਖਦਾ ਵੀ ਮੇਰਾ ਐਡਾ ਵੱਡਾ ਦਿਮਾਗ ਆ, ਮੇਰੇ ਦਿਮਾਗ 'ਚ ਸਕੀਮ ਆਉਂਦੀ ਰਹਿੰਦੀ ਆ। ਤੇਰੇ ਦਿਮਾਗ 'ਚ ਕੋਈ ਸਕੀਮ ਆਈ ਹੈ?
ਆ ਗਈ ਸਕੀਮ, ਆ ਗਈ।
ਕਿੱਥੇ ਆ ਗਈ?
ਓਏ ਸਾਹਮਣੇ ਵੇਖ, ਆ ਵੇ ਪੁਲਿਸ ਵਾਲਾ ਆਉਂਦਾ। ਠੀਕ ਆ, ਜਿੱਦਾਂ ਮੈਂ ਕਹੂੰਗਾ ਨਾ ਉਦਾਂ ਕਰੀ ਜਾ। ਇੱਥੇ ਬਹਿ ਜਾ ਥੜੀ ਤੇ, ਆ ਜਾ, ਆ ਲੈਂਦੇ, ਬਹਿ ਜਾ ਬਹਿ ਜਾ ਬਹਿ ਜਾ।
ਠੀਕ ਹੈ।
ਸ਼ੁਰੂ ਹੋ ਜਾ।
ਲੁੱਟੇ ਗਏ, ਪੱਟੇ ਗਏ,
ਮਾਰੇ ਗਏ।
ਉਹ ਕੀ ਹੋਇਆ ਤੁਹਾਨੂੰ ਓਏ?
ਕੱਖ ਨਹੀਂ ਰਹਿ,
ਸਾਹਿਬ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਹਿਬ ਜੀ ਨੁਕਸਾਨ ਹੋ ਗਿਆ, ਲੁੱਟੇ ਗਏ।
ਜਮਾ ਪੱਟੇ ਗਏ।
ਉਹ ਹੋਇਆ ਕੀ?
ਸਾਹਿਬ ਜੀ ਤੁਹਾਨੂੰ ਪਤਾ ਅੱਜ ਕੱਲ ਦਿਨ ਦਿਹਾੜੇ ਡਾਕੇ ਪੈਣ ਲੱਗ ਪਏ।
ਉਹ ਰੋ ਨਾ, ਮੈਨੂੰ ਪਤਾ। ਉਹ ਤੁਹਾਡੇ ਨਾਲ ਕੀ ਹੋਇਆ ਉਹ ਦੱਸੋ ਮੈਨੂੰ।
ਸਾਹਿਬ ਜੀ ਤੁਹਾਨੂੰ ਪਤਾ ਦਿਨ ਦਿਹਾੜੇ ਡਾਕੇ ਪੈਣ ਲੱਗ ਪਏ, ਕਿਸੇ ਦਾ ਮੋਟਰਸਾਈਕਲ ਖੋਇਆ ਜਾਂਦਾ, ਕਿਸੇ ਦਾ ਪਰਸ ਖੋਇਆ ਜਾਂਦਾ, ਜਨਾਨੀਆਂ ਦੀਆਂ ਚੈਨੀਆਂ ਲੱਥ ਜਾਂਦੀਆਂ, ਦਾਤਰਾਂ ਦੇ ਜ਼ੋਰ ਨਾਲ ਹਮਲਾ ਹੁੰਦਾ।
ਮੋਟਰਾਂ ਤੋਂ ਮੋਟਰਾਂ ਤੋਂ ਤਾਰਾਂ ਕੱਟੀਆਂ ਜਾਂਦੀਆਂ।
ਉਹ ਮੈਨੂੰ ਪਤਾ, ਉਹ ਮੈਂ ਤਾਂ ਦਾ ਗਸ਼ਤ ਕਰ ਰਿਹਾ, ਮੈਨੂੰ ਪਤਾ, ਡਿਊਟੀ ਲੱਗੀ ਮੇਰੀ। ਉਹ ਹੋਇਆ ਕੀ ਮੈਨੂੰ ਦੱਸੋ, ਤੁਹਾਡੇ ਨਾਲ ਕੀ ਹੋਇਆ?
ਡਿਊਟੀ ਲੱਗੀ ਜਨਾਬ, ਸਾਡੇ ਨਾਲ ਵੀ ਠੱਗੀ ਹੋ ਗਈ, ਸਾਡੇ ਪੈਸੇ ਖੋਹ ਲਏ ਆ ਜੀ ਕਿਸੇ ਨੇ।
ਬਹੁਤ ਵੱਡੀ ਠੱਗੀ, ਬਹੁਤ ਵੱਡੀ ਠੱਗੀ।
ਕਿੰਨੇ ਹੋਏ?
ਇੱਕ ਨਾ ਮੁੰਡਾ ਕੁੜੀ ਆ, ਉਹ ਲੁੱਟਾਂ ਖੋਹਾਂ ਕਰਦੇ ਆ ਜੀ। ਉਹ ਵੇਖੋ ਸਾਹਮਣੇ ਖੜੇ ਆ ਨਾ ਜੀ,
ਉਹਨਾਂ ਦੇ ਹੱਥ 'ਚ ਬੈਗ ਆ ਨਾ,
ਉਹ ਕੁੜੀ ਵੀ ਨਾਲ ਜਿਹੜੀ?
ਉਹ ਬੈਗ ਆ ਨਾ ਜੀ। ਹਾਂ ਹਾਂ ਹਾਂ, ਉਹ ਜਿਹੜਾ ਬੈਗ ਫੜਿਆ ਨਾ ਉਹ ਸਾਡਾ ਵਾ।
ਉਹ ਬੈਗ ਸਾਡਾ।
ਜਨਾਬ ਜੀ ਮਿੰਨਤ ਵਾਲੀ ਗੱਲ ਆ, ਗਰੀਬ ਬੰਦੇ, ਸਾਡਾ ਬੈਗ ਦਵਾ ਦਿਓ।
ਕੋਈ ਨਹੀਂ, ਉਹ ਤਾਂ ਮੈਂ ਵੇਖ ਲੈਣਾ।
ਵੈਸੇ ਮੈਂ ਇੱਕ ਗੱਲ ਕਵਾਂ ਵੀ ਕਈ ਪੁਲਿਸ ਵਾਲੇ ਹੁੰਦੇ ਆ ਜਿਹੜੇ ਬਿਲਕੁਲ ਆਖੇ ਨਹੀਂ ਲੱਗਦੇ, ਕੰਮ ਹੀ ਨਹੀਂ ਕਰਦੇ, ਰਿਸ਼ਵਤ ਲੈ ਕੇ ਆਪਸੇ ਪਾਸੇ ਹੋ ਜਾਂਦੇ।
ਕੰਮੀ ਕੋਈ ਕੋਈ ਹੁੰਦੇ ਨੇ, ਕੋਈ ਕੋਈ।
ਕੋਈ ਕੋਈ ਇਮਾਨਦਾਰ ਹੁੰਦੇ ਨੇ ਜਿਹੜੇ ਇਦਾਂ ਦੇ ਹੁੰਦੇ ਨੇ। ਹਾਂਜੀ ਹਾਂਜੀ।
ਉਹ ਘਬਰਾਓ ਨਾ ਮੇਰੇ ਹੁੰਦਿਆਂ, ਆਹ ਇਲਾਕਾ ਸਾਰਾ ਮੇਰੇ ਅੰਦਰ ਹੀ ਆਉਂਦਾ।
ਸਾਹਿਬ ਜੀ, ਤੁਹਾਡਾ ਨਾਂ ਕੀ ਵੈਸੇ?
ਜੋਗਿੰਦਰ ਸਿੰਘ ਜਿੰਦੂ।
ਆ ਜਿੰਦੂ।
ਜਿੰਦ ਨਾ ਸੁਣਿਆ, ਨਾ ਸੁਣਿਆ, ਨਾ ਸੁਣਿਆ।
ਮੈਂ ਤੈਨੂੰ ਕਿਹਾ ਨਾ ਅਖਬਾਰ ਚ ਆਏ ਇੱਕ ਦਿਨ ਵੀ ਇਮਾਨਦਾਰ ਅਫਸਰ ਕੀ ਨਾਂ ਸੀ?
ਹਾਂ ਜਿੰਦੂ, ਆ ਜਿੰਦੂ ਜੀ।
ਜਿੰਦੂ। ਜਿੰਦੂ, ਹਾਂਜੀ,
ਹਾਂ
ਯਾਰ ਮੈਂ ਇੱਕ ਗੱਲੋਂ ਹੈਰਾਨ ਆ, ਚੱਲ ਉਹ ਤਾਂ ਫੜ ਲੈਨੇ ਆਪਾਂ, ਤੁਸੀਂ ਦੋ ਜਾਣੇ, ਉਹ ਵੀ ਦੋ ਜਾਣੇ, ਉਹ ਇੱਕ ਨਿੱਕੀ ਜਿਹੀ ਕੁੜੀ ਐਡੀ ਕੁ, ਉਹ ਤੁਹਾਡੇ ਕੋਲੋਂ ਕਿਵੇਂ ਖੋਹ ਕੇ ਲੈ ਗਈ ਓਏ?
ਤੁਹਾਡਾ ਨਾਂ ਬਹੁਤ ਹੈ।
ਜਨਾਬ, ਅਸੀਂ ਕੁੜੀ ਤੇ ਹੱਥ ਨਹੀਂ ਚੁੱਕ ਸਕਦੇ ਨਾ, ਸਿਆਣੇ ਆ।
ਬਾਅਦ ਚ ਤੁਸੀਂ ਤੁਸੀਂ ਤੇ ਪਰਚਾ ਕਰਨਾ ਵੀ ਕੁੜੀ ਦੇ ਹੱਥ ਚੁੱਕਿਆ
ਓਹੋ ਹੋ,
ਹੱਥ ਚੱਕਿਆ, ਅਸੀਂ ਐਂ ਡਰ ਗਏ, ਡਰ ਗਏ।
ਹਨਾ, ਡਰ ਗਏ ਸੀ। ਹਾਂਜੀ।
ਚਲੋ
ਬੈਗ ਦੇ ਵਿੱਚ, ਬੈਗ ਦੇ ਵਿੱਚ
ਚੁੱਪ, ਤੁਸੀਂ ਬੈਗ ਦਵਾ ਦਿਓ ਜੀ। ਹਾਂ ਮਿੰਤਾ ਠੀਕ ਹੈ, ਸਾਨੂੰ ਆਉਣਾ ਪਊਗਾ ਜੀ।
ਚਲੋ ਮੇਰੇ ਨਾਲ ਆਓ, ਹੁਣੇ ਵੇਖ ਲੈਣਾ, ਆਉਣਾ ਹੀ ਪੈਣਾ।
ਚਲੋ ਤੁਸੀਂ ਲੈ ਕੇ ਆ ਜਾਓ, ਅਸੀਂ ਇੱਥੇ
ਫਿਰ ਬੈਗ ਤਾਂ ਆਪਾਂ ਹੀ ਲੈਣਾ ਨਾ।
ਉਹ ਨਾਲ ਚੱਲੋ, ਪਤਾ ਲੱਗੇ ਕੀ ਹੋਇਆ ਮੈਨੂੰ। ਅੱਗੇ ਲੱਗ,
ਇੱਥੇ ਖੜੇ ਅਸੀਂ ਖੜੇ ਆਪਾਂ ਨੂੰ ਨਾਲ ਕਾਲੀ ਲੈ ਗਿਆ ਜਨਾਬ।
ਚੱਲ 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 ਚੱਲ।
ਆ ਖੜੇ ਜੀ,
ਆ ਜਾਂਦੇ, ਕੋਈ ਨਹੀਂ, ਟੈਨਸ਼ਨ ਨਾ ਲੈ।
ਆ ਆ ਬੈਗ ਆ ਜੀ ਸਾਡਾ,
ਆਹੀ ਆ।
ਆ ਆ ਬੈਗ ਹੈ ਜੀ ਸਾਡਾ।
ਆ ਬੈਗ ਆ। ਹਾਂ,
ਤੁਹਾਡਾ ਬੈਗ, ਤੁਹਾਡਾ ਬੈਗ ਕਿੱਥੋਂ ਆ ਗਿਆ?
ਦੱਸੋ ਵੀ ਕੀ? ਹਾਂ,
ਇਹ ਤਾਂ ਸਾਡਾ ਬੈਗ ਹੈ।
ਭਾਈ ਸਾਹਿਬ ਮੇਰੀ ਗੱਲ ਸੁਣੋ, ਇਹ ਤੁਹਾਨੂੰ ਲੈ ਕੇ ਆਏ ਨੇ?
ਹਾਂ,
ਉਹ ਭਾਜੀ ਇਹਨਾਂ ਨੇ ਅੱਗੇ ਵੀ ਸਾਡਾ ਅੱਧਾ ਘੰਟਾ ਨਜਾਇਜ਼ ਖਰਾਬ ਕੀਤਾ ਜੇ ਇਹਨਾਂ ਨੇ।
ਇਹ ਇਹਨਾਂ ਇਹਦੀ ਗੱਲ ਨਾ ਸੁਣੋ ਸਾਹਿਬ ਜੀ, ਇਹ ਜਦੋਂ ਅਸੀਂ ਜਾਣ ਡਏ ਨਾ, ਇਹ ਸਾਨੂੰ ਬਜ਼ੁਰਗਾਂ ਦੋਵਾਂ ਨੂੰ ਵੇਖ ਕੇ ਲੁੱਟ ਲਿਆ ਇਹਨਾਂ ਨੇ ਜੀ ਸਾਡਾ ਬੈਗ। ਆ
ਭਾ
ਝੂਠ ਬੋਲਦੇ ਆ ਜੀ, ਝੂਠ ਬੋਲਦੇ ਆ।
ਆ
ਸਾਡੀ ਹੱਕ ਦੀ ਕਮਾਈ ਹੈ ਜੀ ਇਹਦੇ ਵਿੱਚ, ਸਾਰੀ ਜ਼ਿੰਦਗੀ ਦੀ ਕਮਾਈ ਹੈ ਸਾਡੀ ਇਹਦੇ ਵਿੱਚ।
ਉਹ ਖੜ ਜਾਓ, ਇਹ ਤੁਹਾਡਾ ਹੈ?
ਹਾਂਜੀ, ਸਾਡਾ ਬੈਗ ਹੈ ਇਹ।
ਝੂਠ ਬੋਲਦੀ ਆ ਕੁੜੀ ਇਹ, ਸਾਡਾ ਹੈ।
ਭਾਜੀ
ਇਹਨਾਂ ਦਾ ਕੰਮ ਹੀ ਆ ਜੀ
ਓਹੋ, ਉਹ ਯਾਰ ਐ ਕਿਵੇਂ ਪਤਾ ਲੱਗੂ ਬੈਗ ਕਿੰਦਾ?
ਹਾਂ,
ਜਨਾਬ।
ਭਾਜੀ ਸਾਡਾ ਬੈਗ ਆ, ਅੱਧਾ ਘੰਟਾ ਅੱਗੇ ਇਹਨਾਂ ਨੇ ਸਾਡੀ ਅੱਗੇ ਸਿਰ ਖਪਾਈ ਕੀਤੀ, ਇਹਨਾਂ ਨੂੰ ਮਹਾਂ ਤੋਰਿਆ, ਜੇ ਨਾ ਅਸੀਂ ਇਹਨਾਂ ਨੂੰ ਦਬਕੇ ਨਾ ਪੈਂਦੇ ਬੈਗ ਲੈ ਕੇ ਇਹ ਚਲ ਗਏ ਸੀ।
ਸਾਹਿਬ
ਇਹ ਆ ਆ ਜਿਹੜਾ ਨਾ ਡੱਡੂ ਜਿਹਾ, ਇਹ ਬੜਾ ਭੁੜਕਦਾ ਸੀ, ਗਾਂਹ ਹੋ ਕੇ ਬੈਗ ਖੋਂਦਾ ਸੀ ਇਹ।
ਤੂੰ ਗਾਥੋ ਤੁਸੀਂ ਲੁੱਟ ਜਨਾਬ।
ਸਾਨੂੰ ਇਹ ਧਮਕੀਆਂ ਦਿੰਦੇ ਪਏ ਸੀ ਕਹਿੰਦੇ।
ਹਾਂ
ਮੇਰੇ ਹੱਥ 'ਚ ਖੋਇਆ
ਉਹ ਪਿਆਰ ਨਾਲ ਗੱਲ ਕਰੋ, ਖੜ ਜਾਓ, ਪਿਆਰ ਨਾਲ। ਹਾਂ,
ਇਹਨਾਂ ਏਦਾਂ ਨਹੀਂ ਮੰਨਣਾ, ਇਹਨਾਂ ਨੂੰ ਥਾਣੇ ਖੜੋ। ਇਹ ਬੈਗ ਸਾਡਾ ਵਾ, ਮੈਂ ਖੁਦ ਅਸੀਂ ਜੋ ਤੁਰੇ ਹੁੰਦੇ ਨਾ ਖੋਇਆ ਸਾਡੇ। ਇਹ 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 ਜਿਹੜੇ ਹੁੰਦੇ ਨਹੀਂ ਮੰਨਦੇ ਹੁੰਦੇ।
ਕੀ ਕੁਸਰ ਪਸਰ ਕਰਦੇ ਪਏ ਹੋ?
ਓ ਹੈਲੋ, ਹਾਂਜੀ
ਮੈਨੂੰ ਤਫਤੀਸ਼ ਕਰ ਲੈਣ ਦਿਓ। ਖੜ ਜਾ ਛੋਟੂ, ਖੜ ਜਾ, ਤਫਤੀਸ਼ ਕਰ ਲੈਣ ਦੇ, ਤੇਰੇ ਸਾਹਮਣੇ ਜੋ ਹੋਊਗਾ ਬਰਾਬਰ ਹੋਊਗਾ।
ਹਾਂਜੀ
ਨਹੀਂ, ਚੋਰ ਕਦਮ ਆਂਦਾ ਹੁੰਦਾ ਜੀ।
ਦੱਸ ਵੀ ਛੋਟੂ, ਇਹ ਕਹਿੰਦੇ ਨੇ ਵੀ ਸਾਡੇ ਤੋਂ ਗੁੱਡੀ ਤੂੰ ਚਲਾਕੀ ਨਾਲ ਬੈਕ ਹੋਇਆ, ਇਹਦੇ ਬਹੂ ਦੇ ਕੀ ਵਿੱਚ?
ਹਾਂ, ਅਸੀਂ ਸਬੂਤ ਦੇ ਸਕਦੇ ਹਾਂ ਜੀ।
ਆ ਆ ਆ ਜ਼ਬਾਨ ਜ਼ਬਾਨ ਅੜਨ ਦੀ ਜਨਾਬ, ਉਹ ਵੇਖੋ ਇਹਨਾਂ ਦਾ ਜੇ ਕੁਝ ਹੋਵੇ ਤੇ ਸਾਡੇ ਕੋਲ ਲੈ ਕੇ ਜਾਣ, ਇਹਨਾਂ ਦਾ ਹੈਗਾ ਹੀ ਨਹੀਂ ਜਦੋਂ
ਹਾਂ, ਅਸੀਂ ਸਬੂਤ।
ਉਹ ਤੂੰ ਤਾਂ ਮੈਨੂੰ ਵੇਖਣ ਨੂੰ ਚਿੱਟੇ ਵਾਲਾ ਲੱਗੀ ਜਾਣਾ।
ਸਾਡੀ ਚੀਜ਼ ਆ।
ਹੈ ਨਸ਼ੇੜੀ ਕਿਸੇ ਥਾਂ ਦੇ ਲੁੱਟਾਂ ਖੋਹਾਂ ਕੱਢ ਤੇਰੀ ਮਾਂ।
ਓ ਖੜ,
ਨਹੀਂ ਜਨਾਬ
ਹੈਲੋ ਆ ਆ ਭਾਜੀ ਆ ਵੇਲੋ ਤੁਹਾਡੇ ਸਾਹਮਣੇ, ਇਹਨਾਂ ਨੂੰ ਮੈਂ ਅੱਗੇ ਮਹਾਂ ਭਜਾਇਆ ਜੇ ਇਹਨਾਂ ਨੂੰ।
ਚੁੱਪ ਕਰ। ਓਏ ਸ਼ਰਦਾਂ ਦੀ ਮਰਿਆਦਾ ਨਹੀਂ ਗਾਂ ਲੰਘਣੀ,
ਸਾਹਿਬ, ਮੈਂ ਸਾਡਾ ਨੁਕਸਾਨ ਹੋਇਆ ਸੀ।
ਮੈਂ ਕੋਲੇ ਖੜਾ ਤੇਰੇ, ਮੈਂ ਇਹ ਵੇਖਣਾ ਆਏ ਆਪਾਂ।
ਕਿਹੜਾ ਨੁਕਸਾਨ ਹੋਇਆ ਤੁਹਾਡਾ? ਧੱਕੇ ਨਾਲ ਹੀ ਆਪਦਾ ਬੈਗ ਕਹੀ ਜਾਂਦੇ ਹੋ।
ਓ ਗੁੱਡੀ ਚੁੱਪ ਚੁੱਪ, ਚੁੱਪ ਕਰ।
ਆ ਵੇਖੋ ਕਿੱਦਾਂ ਬੋਲਦੀ।
ਹੁਣ ਉਹ ਮੇਰੀ ਵੀ ਸੁਣ ਲਓ, ਹੁਣ ਇਸ ਚੀਜ਼ ਦਾ ਹੱਲ ਤਾਂ ਕਰਨਾ ਹੀ ਪੈਣਾ ਨਾ, ਉਹਦਾ ਸਬੂਤ ਤੇ ਗੱਲ ਆਊਗੀ।
ਅਸੀਂ ਸਿਆਣੇ ਬਿਆਣੇ ਜੀ। ਹਾਂ ਹਾਂ,
ਨਹੀਂ ਇਹ ਥਾਣੇ ਜਾਣਾ ਪੈਣਾ।
ਸਬੂਤ ਪਤਾ ਸਰ।
ਚਲੋ ਦੋਵੇਂ ਤੇਰੇ ਥਾਣੇ ਫਿਰ।
ਹਾਂ ਹਾਂ
ਭਾਜੀ ਐਦਾਂ ਕਿੱਦਾਂ ਤੁਸੀਂ ਸਾਨੂੰ ਥਾਣੇ ਲੈ ਜਾਓਗੇ ਜਦੋਂ ਸਾਡੀ ਚੀਜ਼ ਆ, ਅਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ।
ਇਹਨਾਂ ਦੇ ਮਾਂ ਪਿਓ ਨੂੰ ਸੱਦੋ ਤੇ ਥਾਣੇ ਖੜੋ।
ਓਹੋ, ਉਹ
ਆਹੋ
ਹਾਂ, ਲੈ ਕੇ ਚੱਲੋ।
ਜ਼ਿੰਮੇਵਾਰੀ ਮੁਲਾਜ਼ਮਾਂ ਦੀ ਆ, ਅਸੀਂ ਆਪੇ ਕਰ ਲਾਂਗੇ।
ਹਾਂ ਆਏ ਨਾ ਗੱਲ ਆਪੇ ਕਰਨਗੇ।
ਜੇ ਤਾਂ ਗੱਲ ਕਰਨੀ ਬੰਦੇ ਤਾਂ ਕਰੋ, ਨਹੀਂ ਤਾਂ ਮੈਨੂੰ ਚਲੋ ਥਾਣੇ।
ਭਾਜੀ ਇਦਾਂ ਕਿੱਦਾਂ ਤੁਸੀਂ ਸਾਨੂੰ ਥਾਣੇ ਲੈ ਜਾਓਗੇ? ਇਹ ਤਾਂ ਹਾਂ
ਜੇ ਸਾਡਾ ਕੋਈ ਕਸੂਰ ਹੀ ਨਹੀਂ ਹੈਗਾ,
ਤਾਂ ਤੁਹਾਡੇ ਤੁਹਾਡੇ ਤੇ ਇਲਜ਼ਾਮ ਲੱਗਾ।
ਐਵੇਂ ਝੂਠਾ ਇਲਜ਼ਾਮ ਲਾਈ ਜਾਂਦੇ, ਤੁਸੀਂ ਉਹਨਾਂ ਦੀ ਗੱਲਾਂ ਚ ਆਈ ਜਾਂਦੇ ਹੋ।
ਕੀ ਚੀਜ਼ ਦਾ ਇਲਜ਼ਾਮ ਆ?
ਗੱਲਾਂ 'ਚ ਨਹੀਂ ਆ ਰਿਹਾ ਮੈਂ, ਮੁੰਡਾ ਮੈਨੂੰ ਵੇਖਣ ਨੂੰ ਚੋਰ ਲੱਗ ਰਿਹਾ।
ਹਾਂ ਹਾਂ ਜਨਾਬ, ਇਹ ਤਾਂ ਹੈ ਹੀ ਚੋਰ ਆ।
ਦੇਖੋ ਨਾ ਚਿੱਟੀਆਂ ਦਾੜੀਆਂ, ਸ਼ਰਮ ਕਰੋ ਮਾੜੀ ਮੋਟੀ, ਝੂਠ ਬੋਲਦੇ।
ਹਾਂ, ਸਾਡੇ ਸਾਡੇ ਤਿੰਨਾਂ ਦੀਆਂ ਚਿੱਟੀਆਂ ਦਾੜੀਆਂ ਵਾ। ਹੈਂ,
ਉਹ ਉਹ ਮੇਰੀ
ਨਾ ਅਸੀਂ ਨਿਆਣੇ 'ਚ ਝੂਠ ਝੂਠ ਬੋਲਾਂਗੇ ਤੁਹਾਨੂੰ?
ਹਾਂ ਜਨਾਬ, ਇਹ ਥੋੜਾ ਤੁਸੀਂ ਜੀ ਕੀਤਾ ਚੋਰ ਕਹਤਾ, ਜੀ ਕੀਤਾ ਚਿੱਟੇ ਵਾਲਾ ਕਹਤਾ, ਇਹ ਥੋੜਾ ਤੁਸੀਂ ਵਰਦੀ ਪਾਈ ਆ ਤੇ ਸਾਡੇ ਤੇ ਰੋਹ ਮਾਰੀ ਜਾਓ।
ਓ ਕਾਕਾ, ਜਿੰਨੀ ਤੇਰੀ ਉਮਰ ਹੈ ਨਾ, ਉਹਨੇ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਇਹ ਓ ਚੁੱਪ ਕਰ।
ਇਹਨੂੰ ਅੰਦਰ ਕਰੋ ਇਹਨੂੰ।
ਲੈ ਐ ਕਿਵੇਂ ਅੰਦਰ ਕਰੋ ਜਦ ਸਾਡਾ ਕੋਈ ਕਸੂਰ ਹੀ ਨਹੀਂ ਹੈਗਾ?
ਨਹੀਂ ਮੈਂ
ਤੇ ਕਸੂਰ ਹੈ ਕਿੰਦਾ ਫਿਰ ਇੱਥੇ?
ਇਹਨਾਂ ਦੋਵਾਂ ਦਾ।
ਜਨਾਬ
ਤੂੰ ਕਹਿੰਦੀ ਇਹਦਾ, ਉਹ ਕਹਿੰਦਾ ਤੇਰਾ ਕਸੂਰ, ਮੈਂ ਕਿੰਦਾ ਸਮਝਾਂ ਹੁਣ?
ਤੂੰ ਦੱਸ। ਕਸੂਰ ਜਨਾਬ ਇਹਨਾਂ ਦੀ ਆ।
ਨਾ ਸਾਰੀ ਗੱਲਾਂ ਦੀ ਗੱਲਾਂ, ਹੁਣ ਇਹ ਦੱਸੋ ਵੀ ਤੁਹਾਡੇ ਕੋਲ ਸਬੂਤ ਕੀ ਹੈ? ਬੈਗ ਤੁਹਾਡਾ ਹੈ।
ਸਬੂਤ ਹੈਗਾ ਮੇਰੇ ਕੋਲ ਜਨਾਬ।
ਉਹ ਪਿਆਰ ਨਾਲ, ਪਿਆਰ ਨਾਲ।
ਆ ਸਾਹਿਬ ਜੀ ਆ ਵੇਲੋ।
ਆ ਉਂਗਲਾਂ ਕਰਨ ਡਿਆ ਜਨਾਬ, ਉਂਗਲਾਂ ਕਰਨ ਡਿਆ।
ਮੈਂ ਉਹ ਮੈਂ ਵੇਣਾ। ਓਹੋ ਦੱਸ
ਤਾਂ ਤੂੰ ਸਬੂਤ ਦੱਸ।
ਲੱਖ ਰੁਪਈਆ ਇਹਦੇ ਵਿੱਚ ਮੇਰਾ।
ਮੇਰੀ ਬਹੂ ਦੇ ਗਹਿਣੇ ਨੇ ਇਹਦੇ ਵਿੱਚ, ਆਹ
ਤੁਹਾਡਾ
ਗਣਾ ਗਣਾ।
ਸੋਨੇ ਦੇ ਸੋਨੇ ਦੇ ਕਾਂਟੇ ਨੇ ਚਾਰ ਹੈ ਤੇ ਦੋ ਚਾਂਦੀ ਦੇ ਨੇ।
ਹਾਂ ਹਾਂ, ਸਬੂਤ ਹੈਗੇ,
ਹਾਂ ਸਬੂਤ ਆ, ਦੇਖ ਲਓ। ਹਾਂ ਦੇਖ ਲਓ,
ਇੱਕ ਮਿੰਟ, ਇੱਕ ਮਿੰਟ ਗੁੱਡੀ, ਇਹ ਚ ਪੈਸੇ ਹੈਗੇ ਲੱਖ ਰੁਪਈਏ?
ਪੁੱਛੋ ਉਹਨਾਂ ਨੂੰ, ਪੁੱਛੋ।
ਮੈਂ ਕੁਝ ਪੁੱਛ ਰਿਹਾ ਤੈਨੂੰ,
ਹਾਂਜੀ ਹਾਂਜੀ ਹੈਗੇ ਪੈਸੇ ਇਹਦੇ ਚ,
ਹਾਂ
ਇਹਦੇ ਚ ਗਹਿਣੇ ਹੈਗੇ ਆ ਜੋ ਕਹਿ ਰਹੇ ਹੋ?
ਗਹਿਣੇ ਹੈ ਹੈਗੇ ਹੀ
ਗਹਿਣੇ ਵੀ ਹੈਗੇ ਨੇ।
ਹੈਗੇ।
ਬਸ ਫੇ ਚੋਰ ਆਏ ਜੀ।
ਤੇ ਫਿਰ ਫਿਰ ਬੈਗ ਤੁਹਾਡਾ ਗੁੱਡੀ ਕਿਵੇਂ ਹੋਇਆ?
ਹਾਂ
ਤੇ ਸਬੂਤ ਸਾਰਾ ਦੇ ਦਿੱਤਾ ਨਾ ਉਹਨਾਂ ਨੇ। ਇਹ ਬੈਗ ਉਹਨਾਂ ਦਾ, ਉਲਟਾ ਤੁਸੀਂ ਚੋਰੀ ਕੀਤਾ ਹੈ।
ਹਾਂਜੀ।
ਇਹਨਾਂ ਦਾ ਕੀ ਹੈ? ਇਹ ਤਾਂ ਬਹੁਤ ਗੱਲਾਂ ਬਣਾ ਲੈਣਗੇ, ਤੁਸੀਂ ਮੰਨ ਲਓਗੇ ਇਹ ਬੈਗ ਸਾਡਾ ਹੀ ਹੈ।
ਹਾਂ
ਜਦੋਂ ਉਹਨਾਂ ਨੇ ਪੈਸੇ ਕਹਤੇ ਗੁੱਡੀ ਤੂੰ ਮੰਨ ਰਹੀ ਹੈ, ਗਹਿਣੇ ਕਹਤੇ ਤੂੰ ਮੰਨ ਰਹੀ ਹੈ, ਫਿਰ ਬੈਗ ਤੇਰਾ ਕਿਵੇਂ ਹੋ ਗਿਆ?
ਫੜੋ ਬੈਗ ਫੜੋ ਜਨਾਬ।
ਨਹੀਂ ਨਹੀਂ,
ਕਾਨੂੰਨ ਕੋਈ ਚੀਜ਼ ਹੈ ਕਿ ਨਹੀਂ?
ਇਹ ਤਾਂ ਸਾਡਾ ਹੀ ਬੈਗ ਹੈ।
ਕਾਨੂੰਨੀ ਤੌਰ ਤੇ ਗੁੱਡੀ ਸੁਣ, ਇਹ ਬਣਦਾ ਇਹਨਾਂ ਦਾ। ਤੁਸੀਂ ਜਾਣਾ ਮੇਰੇ ਨਾਲ ਥਾਣੇ, ਉੱਥੇ ਉਹ ਕਾਨੂੰਨੀ ਕਾਰਵਾਈ ਤਫਤੀਸ਼ ਹੋਊਗੀ, ਤੁਹਾਡੇ ਮਾਂ ਪਿਓ ਨੂੰ ਸੱਦੇ ਜਾਊਗਾ, ਫਿਰ ਤੁਹਾਡੇ ਨਾਲ ਕਰਾਂ ਗੱਲ ਦੂਜੀ।
ਨਹੀਂ ਜਨਾਬ ਥਾਣੇ ਰਹਿਣ ਦੋ, ਸਾਨੂੰ ਥਾਣੇ ਨਾ ਖੜੋ। ਹੁਣ ਤੁਸੀਂ ਬੈਗ ਵੀ ਲੈ ਲਿਆ, ਸਾਨੂੰ ਥਾਣੇ ਵੀ ਖੜਨਾ। ਇਹ ਇਹ ਕਿਹੜੇ ਕਾਨੂੰਨ ਚ ਆ?
ਇਹ ਚੋਰੀ ਤਾਂ ਚੋਰੀ ਹੈ, ਚੋਰੀ ਲੱਖ ਦੀ ਚੋਰੀ ਕੱਖ ਦੀ। ਤੁਸੀਂ ਦੋਵੇਂ ਤਰ੍ਹਾਂ ਥਾਣੇ ਜਾਓਗੀਆਂ, ਉੱਥੇ ਬਹਿ ਕੇ ਮੋੜਾਂਗੇ।
ਇਹ ਤਾਂ ਕੋਈ ਗੱਲ ਇਹ
ਸਾਹਿਬ ਜੀ
ਸਰ ਜੀ, ਇੱਕ ਮੈਂ ਥੋੜਾ ਬੋਲ ਸਕਦਾ, ਬੱਚੇ ਐ। ਚਲੋ ਬੈਗ ਮਿਲ ਗਿਆ ਨਾ ਸਾਨੂੰ, ਆਪਾਂ ਇਹਨਾਂ ਨੂੰ ਕਿੱਥੇ ਥਾਣੇ ਖੱਜਲ ਕਰਦੇ ਫਿਰਾਂਗੇ, ਇਹਨਾਂ ਨੂੰ ਜਾਣ ਤੋਂ। ਬੈਗ ਮਿਲ ਗਿਆ ਸਾਡਾ, ਵੇਖ ਲਓ।
ਦੇਖ ਦੇਖ, ਸਿਆਣੇ ਬਣੇ ਹਜੇ ਵੀ ਸੋਚੀ ਜਾਏ ਤੁਹਾਡੇ ਬਾਰੇ ਤੇ ਤੁਸੀਂ ਗਲਤ ਇਲਜ਼ਾਮ ਲਾ ਰਹੇ ਹੋ ਉਹਨਾਂ ਤੇ। ਸ਼ਰਮ ਕਰੋ ਥੋੜੀ ਬਹੁਤੀ, ਜਾਓ ਭੱਜੋ ਇੱਥੋਂ
ਜਨਾਬ ਵੈਸੇ ਕੀਤਾ ਤੁਸੀਂ ਧੱਕਾ ਹੀ ਆ। ਚੱਲ ਹੁਣ ਆ ਚੱਲੀਏ।
ਆ ਲਿਆਓ ਬੈਗ ਦੇ ਦਿਓ ਜਨਾਬ ਸਾਹਿਬ। ਆਓ ਆਓ ਚੱਲੀਏ।
ਤੇ ਧਿਆਨ ਰੱਖੋ ਮਾੜਾ ਮੋਟਾ, ਚੋਰ ਹੱਥਾਂ ਤੇ ਹੱਥ ਮਾਰਦੇ ਫਿਰਦੇ ਆ, ਫਿਰ ਕਹਿਣਾ ਪੁਲਿਸ ਮਾੜੀ ਏ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਜੀ, ਪੁਲਿਸ ਮਾੜੀ ਕੋ, ਪੁਲਿਸ ਤੇ ਚੰਗੀ ਬੜੀ ਆ। ਸਾਡਾ ਬੈਗ ਦੇ ਦਿੱਤਾ ਜਨਾਬ, ਤੁਸੀਂ ਐਡਾ ਵਧੀਆ ਕੰਮ ਕੀਤਾ, ਮੇਰਾ ਦਿਲ ਕਰਦਾ ਤੁਹਾਨੂੰ ਸਲੂਟ ਮਾਰਾਂ। ਆ ਫੜੀ ਓਏ। ਸਾਵਧਾਨ, ਜੈ ਹਿੰਦ।
ਮੈਂ ਨੁਕਸਾਨ ਹੋ ਗਿਆ।
ਸੁਣ ਲਿਆ ਮੈਂ, ਫੜ ਗਈ।
ਹਾਂਜੀ, ਤੁਹਾਡੇ ਸਲੂਟ ਦੇ ਚੱਕਰ 'ਚ ਪਜਾਮਾ ਪਾੜ ਗਿਆ।
ਚੱਲ ਜਾਓ।
ਤੁਹਾਨੂੰ ਦਿਲੋਂ ਸਲਾਮ ਹੈ ਜੀ, ਧੰਨਵਾਦ। ਚਲੋ ਆ ਜਾ
ਉਹ ਖੜੇ ਇੱਕ ਮਿੰਟ,
ਗਾ ਪੈ ਗਏ।
ਉਰੇ ਆਓ, ਉਰੇ ਵਾਪਸ ਆਓ, ਵਾਪਸ ਆਓ, ਵਾਪਸ ਆਓ।
ਆ ਗਏ ਜੀ, ਆ ਗਏ ਜੀ,
ਬੋਲੀ ਨਾ ਕੁਛ।
ਆ ਗਏ ਜੀ।
ਹਾਂਜੀ,
ਮੈਂ ਕਿਹਾ ਮਾੜਾ ਚੈੱਕ ਤਾਂ ਕਰ ਲਈਏ ਵੀ ਇਹ ਬੈਗ ਤੁਹਾਡਾ ਹੀ ਹੈ ਕਿਤੇ ਗਲਤੀ ਕਰ।
ਠੀਕ ਹੈ ਜੀ, ਤੁਸੀਂ ਕਾਹੇ ਦਾ ਦਿੱਤਾ ਜੀ?
ਓਹੋ, ਮੈਂ ਹੀ ਫੜਾਇਆ ਨਾ, ਪਰ ਮੈਂ ਉਹਦੀ ਤਸੱਲੀ ਕਰਨੀ। ਉਹ ਮੰਨਿਆ।
ਜਨਾਬ ਤਸੱਲੀ ਹੋ ਤੇ ਗਈ ਤੁਹਾਡੀ, ਉਹਨਾਂ ਕੋਲ ਪੁੱਛ।
ਓਹੋ, ਫੜ ਤਨੀਆਂ ਫੜ ਦੀਆਂ। ਇੱਕ ਮਿੰਟ, ਆ ਪੈਸੇ ਇਹ ਵੀ ਤੁਹਾਡੇ ਆ ਨਾ?
ਹਾਂਜੀ ਹਾਂਜੀ,
ਆ ਗਹਿਣੇ ਇਹ ਵੀ ਤੁਹਾਡੇ ਆ ਨਾ?
ਹਾਂ ਇਹਦੇ ਆ ਜੀ। ਹਾਂਜੀ, ਹੋਰ ਨਹੀਂ ਸਾਡਾ ਕੁਛ ਵੀ।
ਆ ਚਿੱਟਾ ਇਹ ਵੀ ਤੁਹਾਡਾ ਹੈ ਨਾ?
ਹਾਂਜੀ,
ਉਹ ਚਿੱਟਾ ਤੁਹਾਡੀ ਭੈਣ ਨੂੰ।
ਨਹੀਂ ਇਹ ਨਹੀਂ ਸਾਡਾ, ਇਹ
ਇਹ ਇਹ ਨੀ ਸਾਡਾ, ਸਾਡਾ ਤਾਂ ਬੈਗ ਹੈ ਜੀ ਕੱਲਾ।
ਅੱਛਾ, ਪੈਸੇ ਤੁਹਾਡੇ, ਗਹਿਣੇ ਤੁਹਾਡੇ, ਬੈਗ ਚੋਂ ਨਿਕਲੇ ਚਿੱਟਾ ਤੁਹਾਡਾ। ਉਹ ਚੌਰਿਓ, ਉਹ ਚਿੱਟੀਆਂ ਦਾੜੀਆਂ ਨੂੰ ਲੀਕ ਲਾਈ ਜਾਂਦੇ ਆ। ਉਹ ਸਾਲਿਓ ਪੰਜਾਬ ਦੀ ਜਵਾਨੀ ਖਾ ਗਏ ਤੁਸੀਂ ਓਏ।
ਇਹ ਜੀ ਕਿੱਥੇ
ਉਹ ਤੁਸੀਂ ਲੋਕਾਂ ਦੀ ਨਸ਼ਾ ਜ਼ਹਿਰ ਭਰਤਾ, ਘਰਾਂ ਦੇ ਘਰ ਯਾਰ ਤੇ ਕੰਜਰੋ। ਉਹ ਚਿੰਨੀ ਚਿੱਟੀਆਂ ਚੁੰਨੀਆਂ ਕਰਤੀਆਂ ਸੁਹਾਗਣਾਂ ਦੀਆਂ। ਉਹ ਸਾਲਿਓ ਕਿੱਥੇ ਤੁਹਾਡਾ ਭਲਾ ਹੋਊਗਾ? ਤੁਹਾਡੇ ਕੋਲ ਤਾਂ ਪਰਚਾ ਹੋਊਗਾ, ਪਰਚਾ ਉਹ ਵੀ ਬੜਾ ਭਾਰੀ ਤੇ ਠੋਕਵਾਂ ਪਰਚਾ ਸਾਲਿਓ।
ਪਰਚਾ। ਜਨਾਬ ਮੈਂ ਤਾਂ ਕਰਿਓ, ਵੇਲੋ ਮਿੰਟ ਵਾਲੀ ਗੱਲ ਆ। ਆ ਪੈਰੀ ਪੈਨੇ ਪਰਚਾ ਨਾ ਕਰਿਓ। ਉਹ ਪੈ ਜਾ ਪੈਰੀ, ਪਰਚਾ ਨਾ ਕਰਿਓ ਜਨਾਬ।
ਪਰਚਾ ਨਾ ਕਰੇ।
ਕੇਸ ਰਫਾ ਦਫਾ ਕਰੋ, ਮੈਂ ਜਾਣਾ, ਰਫਾ ਦਫਾ ਕਰੋ ਪਰੇਸ਼ਾਨ।
ਰਫਾ ਦਫਾ
ਹਾਂਜੀ
ਉਮਰ ਦੇ ਹਿਸਾਬ ਨਾਲ ਕਰਨਾ ਤਾਂ ਪੈਣਾ ਹੀ ਆ ਤੁਹਾਡਾ।
ਕਰ ਦਿਓ ਜੀ,
ਆ ਚਿੱਟਾ ਇਹਦਾ ਹੋ ਗਿਆ ਰਫਾ।
ਸ਼ੁਕਰ ਹੈ। ਚੰਗਾ ਜੀ।
ਆ ਖਾ ਆ ਖਾ
ਨਹੀਂ ਜਨਾਬ,
ਆ ਵੀ ਹੋ ਗਿਆ ਰਫਾ।
ਬਸ ਠੀਕ ਆ ਜਾ।
ਹਾਂ, ਆ ਹੋ ਗਿਆ ਤੁਹਾਡਾ ਕੇਸ ਚਿੱਟੇ ਦਾ ਰਫਾ ਦਫਾ।
ਹਾਂਜੀ
ਹੁਣ ਲੈਨੇ ਆ ਤੁਹਾਡੀ ਜਾਮਾ ਤਲਾਸ਼ੀ।
ਹਾਂਜੀ ਜਨਾਬ,
ਹੁਣ ਦੱਸੋ ਤੁਹਾਡੇ ਕੋਲੇ ਕੀ ਕੁਛ ਆ, ਨਹੀਂ ਤਾਂ ਪੀਲਾ ਪੰਜਾ ਤੁਹਾਡੇ ਘਰਾਂ ਤੇ ਚੱਲਣਾ ਜੇ।
ਪੀਲਾ ਪੰਜਾ।
ਬਈ ਭਗਵੰਤ ਮਾਨ ਦਾ ਸਖਤ ਆਦੇਸ਼ ਆ, ਚਿੱਟੇ ਵਾਲਾ ਨਹੀਂ ਛੱਡਣਾ, ਚਿੱਟੇ ਵਾਲਾ ਤਾਂ ਭੁੱਲ ਕੇ ਨਹੀਂ ਛੱਡਣਾ। ਤੁਹਾਡਾ ਘਰ ਕਿੱਥੇ ਆ?
ਆਪਣਾ ਘਰ ਨਹੀਂ, ਸਾਡਾ ਘਰ ਸਾਡਾ ਘਰ ਕਿੱਥੇ ਆ?
ਹੈ ਨਹੀਂ ਜੀ ਘਰ ਤਾਂ ਸਾਡਾ।
ਉਹ ਤਾਂ ਸਰਕਾਰ ਨੇ ਆਪੇ ਲੱਭ ਲੈਣਾ।
ਘਰ ਬਣਾਉਣਾ ਜਨਾਬ।
ਤੁਸੀਂ ਰਫ
ਇਹਦਾ ਏਡਾ ਫਰਲਾ ਗਿਆ, ਚਿੱਠੀ ਤੁਹਾਡੇ ਬੂਹੇ ਲੱਗਾ ਨੋਟਿਸ।
ਜਨਾਬ ਜਨਾਬ ਮੈਂ ਵਾਲੀ ਗੱਲ ਆ, ਪੈਰੀ ਪੈ ਜਾ, ਘਰ ਨਾ ਢਾਇਓ, ਮਿੰਟ ਵਾਲੀ ਗੱਲ ਆ।
ਤੁਸੀਂ ਰਫਾ ਦਫਾ ਕਰੋ ਜੀ, ਰਫਾ ਦਫਾ ਕਰੋ ਜੀ।
ਕੱਢੋ ਜੇਬ ਜੋ ਕੁਛ ਹੈਗਾ।
ਕੱਢੋ, ਕੁਛ ਨਹੀਂ ਹੈਗਾ। ਆ ਹੈਗਾ,
ਪੀਲਾ ਪੰਜਾ ਦੀ ਦਾ ਕਿਹੜੀ ਪੀਲਾ ਪੰਜਾ
ਤੂੰ ਕੱਢ ਦੇ, ਮੈਂ ਰਹਿਣ ਦਿੰਦਾ। ਇਹੋ ਹੀ ਆ ਜੀ।
ਤੂੰ ਵੀ ਕੱਢ
ਲੈ ਲਓ।
ਸਾਲਿਓ, ਬਥੇਰਾ ਪੈਸਾ ਬਣਾਇਆ ਚਿੱਟੇ ਵੇਚ ਵੇਚ ਸਾਲਿਓ ਤੁਸੀਂ।
ਕੱਟ ਲੈ।
ਪੰਜ ਸੌ ਹੀ ਨਿਕਲਾ ਮੇਰੇ ਕੋ ਜੀ।
ਮੈਂ ਨਾ ਤੂੰ ਪੰਜਾ ਮਰਾ ਕੇ ਹਟਿਆ ਨਾ ਸਾਲਿਆ ਤੂੰ।
ਹਾਂ, ਨਾ ਨਾ, ਪੰਜਾ ਨਾ ਚਲਾਇਓ ਜੀ, ਪੰਜਾ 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 ਨਾ ਚਲਾਇਓ ਜੀ।
ਇੰਨੇ ਕੁ ਰਹਿਣ ਦੋ ਕਿਰਾਏ ਪਾੜੇ ਇੱਥੇ।
ਆ ਫੜੋ ਬੈਗ। ਹੁਣ ਹੋਇਆ ਅਸਲ 'ਚ ਕਾਨੂੰਨੀ ਤੌਰ ਤੇ ਤੁਹਾਡਾ ਕੇਸ ਰਫਾ ਦਫਾ। ਹੁਣ
ਬੈਗ ਵੀ ਰੱਖ ਲੈਂਦੇ ਜੀ।
ਇਹ ਮੇਰੇ ਕਿਸੇ ਕੰਮ ਨਹੀਂ, ਜਾਓ ਲੈ ਜਾਓ। ਹੁਣ ਉਹ ਜਾਂਦਾ ਸਿੱਧਾ ਰਾਹ ਤੇ ਉਧਰ ਹੋ ਜਾਓ ਹੁਣ ਰਫਾ ਦਫਾ। ਚਲੋ।
ਚੱਲ ਓਏ।
ਆ ਚੱਲ ਮਣਾ, ਚੱਲੀਏ ਹੁਣ ਠੇਕੇ ਤੇ।
ਬੋਦਿਆ, ਓਏ ਆ ਕੀ ਹੋ ਗਿਆ ਆਪਣੇ ਨਾਲ? ਓ ਯਾਰ, ਆਪਾਂ ਇੰਨੇ ਲੋਕਾਂ ਨੂੰ ਠੱਗਿਆ, ਕਦੇ ਫੜੇ ਨਹੀਂ ਗਏ। ਆ ਪੁਲਿਸ ਵਾਲੇ ਨੇ ਆਪਾਂ ਨੂੰ ਲੁੱਟ ਲਿਆ ਯਾਰ। ਲੱਖ ਰੁਪਈਆ ਨਾਲ ਗਹਿਣੇ ਸੀ, ਚੰਗੀ ਭਲੀ ਆਪਣੀ ਜ਼ਿੰਦਗੀ ਵਧੀਆ ਬਣ ਜਾਣੀ ਸੀ। ਉਹ ਜਿਹੜੇ ਆਪਾਂ ਲੋਕਾਂ ਕੋਲ ਠੱਗੇ, ਉਹ ਵੀ ਖੋਹ ਕੇ ਲੈ ਗਿਆ। ਇਹ ਤਾਂ ਉਹ ਗੱਲ ਹੋ ਗਈ।
ਇਹਦਾ ਚੋਰਾਂ ਨੂੰ ਪੈ ਗਏ ਮੋਰ।
ਮੋਰ।